ਹਾਂਜੀ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਜੀ ਵਿਰਸਾ ਕਲੈਕਸ਼ਨ ਤੇ। ਹਾਜ਼ਰ ਹੋਏ ਹਾਂ ਜੀ ਇੱਕ ਬਹੁਤ ਸੋਹਣੀ ਕਲੈਕਸ਼ਨ ਦੇ ਨਾਲ। ਅੱਜ ਵਾਲੀ ਕਲੈਕਸ਼ਨ ਸਾਰੀ ਰਾਮਟੈਕਸ ਦੀ ਆਊਗੀ ਜੀ। ਸਾਰੇ ਬਹੁਤ ਸੋਹਣੇ ਗਰਮੀ 'ਚ ਪਾਉਣ ਵਾਲੇ ਸੂਟ ਹੈ ਜੀ, ਦੁਪੱਟਿਆਂ ਵਾਲੇ ਸੂਟ ਹੈ, ਵਿਦਆਊਟ ਦੁਪੱਟਾ ਸੂਟ ਹੈ ਜੀ। ਤੇ ਬਹੁਤ ਸੋਹਣਾ ਇਹਨਾਂ ਦਾ ਫੈਬਰਿਕ ਹੁੰਦਾ ਜੀ ਰਾਮਟੈਕਸ ਦਾ, ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਜੀ ਵੀ ਫੈਬਰਿਕ ਬਹੁਤ ਹੀ ਜ਼ਿਆਦਾ ਵਧੀਆ ਹੁੰਦਾ ਰਾਮਟੈਕਸ ਦਾ। ਕਹਿਣ ਦੀ ਲੋੜ ਹੀ ਨਹੀਂ ਪੈਂਦੀ ਜਿੱਥੇ ਰਾਮਟੈਕਸ ਦਾ ਨਾਮ ਆ ਜੇ ਜੀ। ਤੇ ਸੂਟ ਸਾਰੇ ਬਹੁਤ ਸੋਹਣੇ ਤੇ ਬਹੁਤ ਹੀ ਜ਼ਿਆਦਾ ਪਿਆਰੇ ਹੈ ਜੀ। ਤੇ ਜਿਨ੍ਹਾਂ ਭੈਣਾਂ ਨੇ ਹਜੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ ਜੀ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ ਤੇ ਜ਼ਿਆਦਾ ਤੋਂ ਜ਼ਿਆਦਾ ਲਾਈਕ ਸ਼ੇਅਰ ਕਰਿਆ ਕਰੋ, ਪਲੀਜ਼ ਕਮੈਂਟ ਜ਼ਰੂਰ ਕਰਿਆ ਕਰੋ। ਅੱਜ ਵਾਲੀ ਵੀਡੀਓ ਉਹਨਾਂ ਭੈਣਾਂ ਲਈ ਹੈ ਜਿਨ੍ਹਾਂ ਨੇ ਸੈੱਟ ਵਾਈਜ਼ ਸੂਟ ਲੈਣੇ ਆ। ਸਾਰੇ ਸੈੱਟਾਂ ਦੇ ਉੱਪਰ ਪ੍ਰਾਈਜ਼ ਲਿਖੇ ਹੋਏ ਆ ਜੀ। ਤੇ ਪਲੀਜ਼ ਸਿੰਗਲ ਸੂਟ ਵਾਲੀ ਭੈਣ ਕੋਈ ਵੀ ਮੈਸੇਜ ਨਾ ਕਰੇ ਜੀ, ਇਹ ਸਿੰਗਲ ਸੂਟ ਤੁਹਾਨੂੰ ਨਹੀਂ ਮਿਲਣੇ ਜੀ, ਇਹ ਸੈੱਟ ਵਾਈਜ਼ ਹੀ ਮਿਲਣਗੇ ਤੁਹਾਨੂੰ ਸੂਟ। ਜਿਹੜੀ ਵੀ ਭੈਣ ਨੇ ਲੈਣਾ ਹੋਵੇ, ਉੱਪਰ ਪ੍ਰਾਈਜ਼ ਮੈਂਸ਼ਨ ਕੀਤਾ ਹੋਇਆ ਜੀ। ਤੁਸੀਂ ਜਿਹੜਾ ਵੀ ਸੂਟ, ਜਿਹੜਾ ਵੀ ਤੁਸੀਂ ਸੈੱਟ ਆਰਡਰ ਕਰਨਾ ਹੋਵੇ ਤਾਂ ਸਾਨੂੰ ਆਰਡਰ ਕਰ ਸਕਦੇ ਹੋ, ਸਕਰੀਨਸ਼ਾਟ ਭੇਜ ਕੇ ਆਪਦਾ ਆਰਡਰ ਬੁੱਕ ਕਰਵਾ ਸਕਦੇ ਹੋ। ਕੱਪੜੇ ਦੀ ਆਪਣੀ ਪੂਰੀ ਗਰੰਟੀ ਹੈ ਜੀ। ਕੱਪੜਾ ਬਹੁਤ ਹੀ ਜ਼ਿਆਦਾ ਸੋਹਣਾ ਤੇ ਬਹੁਤ ਹੀ ਜ਼ਿਆਦਾ ਵਧੀਆ ਹੋਊਗਾ ਜੀ। ਸਾਰਾ ਸੈੱਟ ਅਸੀਂ ਤੁਹਾਨੂੰ ਇਸੇ ਤਰ੍ਹਾਂ ਹੀ ਕੋਰੀਅਰ ਕਰਵਾ ਦਾਂਗੇ, ਜਿਹੜਾ ਵੀ ਸੈੱਟ ਤੁਸੀਂ ਕਹੋਗੇ। ਇਹ ਵਾਲਾ ਸੂਟ ਦੋ ਦੋ ਸੂਟਾਂ ਦਾ ਸੈੱਟ ਆਊਗਾ ਜੀ ਇਹ। ਜਿਵੇਂ ਟੋਟਲ ਅੱਠ ਸੂਟ ਹੋ ਗਏ ਜੀ, ਜਿਹੜੇ 'ਚ ਪੰਜ ਰੰਗ ਹੈ ਉਹਦੇ 'ਚ ਦਸ ਸੂਟ ਹੋ ਜਾਣਗੇ, ਜਿਹੜੇ 'ਚ ਚਾਰ ਰੰਗ ਉਹਦੇ 'ਚ ਅੱਠ ਸੂਟ ਹੋ ਜਾਣਗੇ। ਜਿਹੜੇ ਦੁਪੱਟੇ ਵਾਲੇ ਸੂਟ ਹੈ ਜੀ, ਉਹ ਜੇ ਚਾਰਾਂ ਦਾ ਸੈੱਟ ਹੈ ਤਾਂ ਚਾਰ ਸੂਟ ਆਉਣਗੇ ਜੀ, ਜੇ ਦੋਵਾਂ ਦਾ ਸੈੱਟ ਹੈ ਤਾਂ ਦੋ ਸੂਟ ਆਉਣਗੇ। ਉਹ ਉਹ ਸਿੰਗਲ ਸਿੰਗਲ ਕਲਰ ਦੇ ਹੀ ਆਉਣਗੇ ਜੀ। ਇਹ ਇੱਕ ਇੱਕ ਇਹ ਇੱਕ ਇੱਕ ਕਲਰ ਦੇ ਦੋ ਦੋ ਸੂਟ ਆਉਣਗੇ। ਸਾਰਿਆਂ ਦੇ ਉੱਪਰ ਪ੍ਰਾਈਸ ਮੈਂਸ਼ਨ ਕੀਤੇ ਹੋਏ ਆ। ਤੁਸੀਂ ਕੋਈ ਵੀ ਸੂਟ ਲੈਣਾ ਤਾਂ ਸਾਨੂੰ ਔਡਰ ਕਰਵਾ ਸਕਦੇ ਹੋ ਕਿਸੇ ਵੀ ਸੈੱਟ ਵਾਸਤੇ, ਤੇ ਇਹ ਮਿਲਣਗੇ ਤੁਹਾਨੂੰ ਸੈੱਟ ਵਾਈਜ਼ ਹੀ, ਸੈੱਟ ਵਾਈਜ਼ ਹੀ ਇਹ ਤੁਸੀਂ ਔਡਰ ਕਰ ਸਕਦੇ ਹੋ। ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਜੀ, ਤੇ ਜ਼ਿਆਦਾ ਤੋਂ ਜ਼ਿਆਦਾ ਵੀਡੀਓ ਨੂੰ ਲਾਈਕ ਸ਼ੇਅਰ ਕਰਿਆ ਕਰੋ ਤੇ ਕਮੈਂਟ ਜ਼ਰੂਰ ਕਰਿਆ ਕਰੋ। ਰਾਮਟੈਕਸ ਦਾ ਕੱਪੜਾ ਬਿਲਕੁਲ ਵੀ ਮਾੜਾ ਨਹੀਂ ਹੁੰਦਾ ਜੀ, ਸਾਰੀਆਂ ਭੈਣਾਂ ਨੂੰ ਪਤਾ ਹੀ ਹੈ। ਰਾਮਟੈਕਸ ਇੱਕ ਬ੍ਰਾਂਡ ਹੈ ਜੀ, ਤੇ ਬ੍ਰਾਂਡ ਦਾ ਕੱਪੜੇ ਦਾ ਸਾਰੀਆਂ ਭੈਣਾਂ ਨੂੰ ਪਤਾ ਹੀ ਹੁੰਦਾ ਵੀ ਰਾਮਟੈਕਸ ਦੀ ਬ੍ਰਾਂਡ ਦਾ ਕੱਪੜਾ ਕਹਿਣ ਦੀ ਲੋੜ ਨਹੀਂ ਪੈਂਦੀ ਜੀ। ਆਪ ਹੀ ਸਾਰੀਆਂ ਭੈਣਾਂ ਨੂੰ ਪਤਾ ਬਹੁਤ ਵਧੀਆ ਹੁੰਦਾ, ਬਹੁਤ ਹੀ ਜ਼ਿਆਦਾ ਬੈਸਟ ਕੁਆਲਿਟੀ ਹੁੰਦੀ ਹੈ ਜੀ ਰਾਮਟੈਕਸ ਦੀ। ਕੋਈ ਇਹਨਾਂ ਦੇ ਥੱਲੇ ਲਾਈਨਿੰਗ ਦੀ ਜ਼ਰੂਰਤ ਨਹੀਂ, ਕੋਈ ਇਹਨਾਂ ਦੇ ਥੱਲੇ ਅੰਡਰਸ਼ਰਟ ਦੀ ਜ਼ਰੂਰਤ ਨਹੀਂ। ਬਹੁਤ ਸੋਹਣਾ ਤੇ ਬਹੁਤ ਹੀ ਜ਼ਿਆਦਾ ਪਿਆਰਾ ਫੈਬਰਿਕ ਹੈ। ਜਲਦੀ ਜਲਦੀ ਆਪਦੇ ਆਰਡਰ ਬੁੱਕ ਕਰਵਾਓ ਜੀ ਤੇ ਸਾਨੂੰ ਵੱਧ ਤੋਂ ਵੱਧ ਸਪੋਰਟ ਕਰੋ ਜੀ। ਜ਼ਿਆਦਾ ਤੋਂ ਜ਼ਿਆਦਾ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਜ਼ਿਆਦਾ ਤੋਂ ਜ਼ਿਆਦਾ ਲਾਈਕ ਕਰਿਆ ਕਰੋ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਇਸ ਤਰ੍ਹਾਂ ਦੇ ਹੋਰ ਸੋਹਣੇ ਸੋਹਣੇ ਸੂਟ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਨੂੰ ਨੱਪ ਲਿਆ ਕਰੋ ਜੀ। ਬਹੁਤ ਹੀ ਰੀਜ਼ਨੇਬਲ ਪ੍ਰਾਈਸ ਤੇ ਹੈ, ਜੋ ਰੇਟ ਸਾਨੂੰ ਫੈਕਟਰੀ ਚੋਂ ਆਇਆ ਉਹੀ ਰੇਟ ਆਪਾਂ ਅੱਗੇ ਦਿੱਤਾ ਹੈ ਜੀ। Thank you ਜੀ।